ਤੁਹਾਡਾ ਨਾਮ ਬੋਲ ਕੇ ਅੱਜ ਦੀ ਪ੍ਰੈਸ ਕਾਨਫਰੰਸ ਅ ਕੀ ਕਹਿਣਾ ਚਾਹੋਗੇ ਮੇਰਾ ਨਾਮ ਡਾਕਟਰ ਜਸਾਂਗ ਮਾ ਜਨ ਹੈ ਮੈਂ ਕੈਂਸਰ ਸਪੈਸ਼ਲਿਸਟ ਹਾਂ ਅਮਨਦੀਪ ਹਸਪੀਟਲ ਉਜਾਲਾ ਸਿਗਨਸ ਦੇ ਵਿੱਚ ਅੱਜ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਇਹ ਦੱਸਣ ਲਈ ਕਿ ਜੋ ਕੈਂਸਰ ਦਾ ਇਲਾਜ ਹੈ ਅੰਮ੍ਰਿਤਸਰ ਦੇ ਵਿੱਚ ਬਹੁਤ ਹੀ ਬੈਟਰ ਔਰ ਬਹੁਤ ਹੀ ਮਤਲਬ ਮਹੱਤਵਪੂਰਨ ਹੋ ਰਿਹਾ ਹੈ ਐਂਡ ਜੋ ਕਿ ਲਾਰਜ ਬੰਬੇ ਦਿੱਲੀ ਜਾਂ ਵੱਡੀ ਸਿਟੀਜ਼ 'ਚ ਹੁੰਦਾ ਸੀਗਾ ਈਵਨ ਆਈ ਵੁੱਡ ਸੇ ਕਿ ਅਮਰੀਕਾ 'ਚ ਹੁੰਦਾ ਸੀਗਾ ਅਸੀਂ ਉਹੀ ਪ੍ਰੋਟੋਕਾਲ ਫਾਲੋ ਕਰਕੇ ਆਪਰੇਟ ਕਰ ਰਹੇ ਆ ਉਹਨੂੰ ਟੀਮੋ ਦੇ ਰਹੇ ਆ ਜਾਂ ਹੋਰ ਵੀ ਜੋ ਵੀ ਰਿਕੁਆਇਰਮੈਂਟ ਹੈ ਵੀ ਆਰ ਡੂਇੰਗ ਥੈਟ ਏਥੀਕਲ ਟਰੀਟਮੈਂਟ ਹੋ ਰਹੀ ਹੈ ਪੇਸ਼ੈਂਟ ਸੈਂਟ੍ਰਿਕ ਅਪਰੋਚ ਦੇ ਨਾਲ ਕੰਮ ਹੋ ਰਿਹਾ ਐਂਡ ਵੱਡੀ ਤੋਂ ਵੱਡੀ ਸਰਜਰੀ ਫੂਡ ਪਾਈਪ ਕੈਂਸਰ ਜਾਂ ਪੇਟ ਦੇ ਵਿੱਚ ਪੂਰਾ ਫੈਲਿਆ ਹੋਇਆ ਕੈਂਸਰ ਉਹ ਸਾਰੀ ਇਲਾਜ ਹੋ ਰਿਹਾ ਐਂਡ ਦੂਰਵਿੰਡ ਦੇ ਨਾਲ ਵੀ ఎవਰੀਥਿੰਗ ਵੀ ਆਰ ਡੂਇੰਗ ਇਅਰ ਹਾਂ ਜੀ ਡਾਕਟਰ ਸਭ ਪੇਸ਼ੈਂਟ ਜਿਹੜਾ ਕੀ ਕਹਿਣਾ ਇਹ ਜਿਹੜੇ ਵਿਸ਼ਣ ਨੇ ਇਹਨਾਂ ਦਾ ਫੂਡ ਪਾਈਪ ਦੇ ਵਿੱਚ ਕੈਂਸਰ ਸੀਗਾ ਇਹਨਾਂ ਨੂੰ ਪਹਿਲਾਂ ਅਸੀਂ ਰੇਡੀਏਸ਼ਨ ਦਿੱਤੀ ਅ ਕੀਮੋ ਦਿੱਤੀ ਉਹ ਥੋੜਾ ਰਿਗਰੈਸ ਕੀਤਾ ਉਸ ਤੋਂ ਬਾਅਦ ਅਸੀਂ ਦੂਰਬਿੰਦ ਦੇ ਨਾਲ ਸਾਰਾ ਫੂਡ ਪਾਈਪ ਕੱਢੀ ਐਂ ਨਵੀਂ ਫੂਡ ਪਾਈਪ ਬਣਾਈ ਇਹ ਸਾਰਾ ਪ੍ਰੋਸੈਸ ਅਸੀਂ 6 ਤੋਂ 8 ਘੰਟੇ ਦਾ ਸੀਗਾ ਐਂ ਸਾਰਾ ਦੂਰਬਿੰਦ ਦੇ ਨਾਲ ਹੋਇਆ ਕੋਈ ਚੀਰਾ ਨਹੀਂ ਹੋਇਆ ਕਿੰਨੀ ਪੁਰਾਣੀ ਸੀ ਸਰ ਇਹ ਇਹ ਇਹਨਾਂ ਨੂੰ 3 ਤੋਂ ਮਹੀਨੇ ਤੋਂ 3 ਕਿ ਮਹੀਨੇ ਤੋਂ 3 ਤੋਂ ਮਹੀਨੇ ਤੋਂ ਖਾਣ ਚ ਇਹਨਾਂ ਨੂੰ ਦਿੱਕਤ ਆ ਰਹੀ ਸੀ ਕਿ ਬਾਅਦ ਚ ਆਈ ਥਿੰਕ ਸਿਰ ਪਾਣੀ ਪੀ ਪਾਰੇ ਸੀਗੇ ਐਂਡ ਫਿਰ ਅਸੀਂ ਕਿਰਨਾਂ ਦਿੱਤੀਆਂ ਥੋੜਾ ਰਿਗਰੈਸ ਕੀਤਾ ਫਿਰ ਇਹ ਥੋੜਾ ਜਿਹਾ ਸੋਲਿਡ ਖਾਣਾ ਸ਼ੁਰੂ ਹੋ ਗਏ ਸੈਮੀ ਸੋਲਿਡ ਐਂਡ ਹੁਣ ਆਪਰੇਸ਼ਨ ਤੋਂ ਬਾਅਦ ਡੇਢ ਮਹੀਨਾ ਹੋ ਗਿਆ ਐਂਡ ਤੁਸੀਂ ਰੋਟੀ ਵੀ ਖਾ ਰਹੇ ਹੋ ਜੀ ਰੋਟੀ ਖਾ ਰਹੇ ਆ ਜੀ ਸਰ ਇਹ ਲੱਛਣ ਚੀਜ਼ ਸੀ ਜਿਹੜੇ ਮਤਲਬ ਇਹਨਾਂ ਨੂੰ ਪਤਾ ਖੰਨਾ ਸੀ ਸਿਮਟਮਸ ਇਹਨਾਂ ਨੂੰ ਇਹੀ ਸੀਗਾ ਇਹਨਾਂ ਦਾ weight loss ਹੋ ਰਿਹਾ ਸੀਗਾ ਐਂਡ ਖਾਣ ਚ ਦਿੱਕਤ ਆ ਰਹੀ ਸੀ ਪਹਿਲਾਂ ਫੁਲਕਾ ਖਾਣ ਚ ਦਿੱਕਤ ਆਈ ਐਂਡ ਫਿਰ ਉਸ ਤੋਂ ਬਾਅਦ ਖਿਚੜੀ ਖਾਣ ਚ ਵੀ ਦਿੱਕਤ ਆ ਰਹੀ ਸੀ ਮੈਂ ਕੀਤਾ ਉਸ ਤੋਂ ਕਿੰਨੀ ਦੇਰ ਬਾਅਦ ਇਹਨਾਂ ਨੇ ਖਾਣਾ ਸਟਾਰਟ ਕਰ ਦਿੱਤਾ ਸੀ ਇਹਨਾਂ ਨੇ 10 ਦਿਨ ਤੋਂ ਬਾਅਦ ਹੀ ਮਤਲਬ ਆਈ ਥਿੰਕ ਹੀ ਵਾਸ ਔਨ ਗੁੱਡ ਡਾਈਟ ਐਂਡ ਇੱਕ ਅਸੀਂ ਪੇਟ ਦੇ ਵਿੱਚ ਟਿਊਬ ਪਾਨੇ ਆ ਥੋੜੇ ਦਿਨ ਉਹਨੂੰ ਫੀਡਿੰਗ ਜੈਜ ਨੋਸਟਮੀ ਕਹਿੰਦੇ ਥੋੜੀ ਦੇਰ ਉਹਨੂੰ ਦਿੰਨੇ ਆ ਥੋੜੀ ਦੇਰ ਮੂੰਹ ਰਹੀ ਹੁਣ ਇਹ ਸਿਰਫ ਔਰਲ ਡਾਈਟ ਤੇ ਹੈ ਗਿਆ ਆਫਟਰ 20 ਡੇਸ ਆਈ ਗੈਸ ਆਫ ਸਰਜਰੀ ਫੁੱਲ ਹੋਰ ਐਂਡ ਆਈਟ ਤੇ ਸੀਗੇ ਹੁਣ ਨੇ ਪੂਰਾ ਫੁਲਕਾ ਐਂਡ ਐਵਰੀਥਿੰਗ ਇਸ ਪ੍ਰੋਬਲਮ ਕਿਨੇ ਕ ਪੇਸ਼ੈਂਟ ਜਿਹੜੇ ਹੈਗੇ ਨੇ ਜਿਨ੍ਹਾਂ ਨੂੰ ਅੱਜ ਆਈ ਹਲੇ ਤੱਕ ਸ਼ਿਨੂਪਾਈਪ ਦੇ ਕੈਂਸਰ ਦੀ ਫੂਡ ਪਾਈਪ ਕਾਫੀ ਸਾਡੇ ਇੱਥੇ ਮਤਲਬ ਬਹੁਤ ਜ਼ਿਆਦਾ ਪਾਇਆ ਜਾਂਦਾ ਫੂਡ ਪਾਈਪ ਕੈਂਸਰ ਬਟ ਦ ਪ੍ਰੋਬਲਮ ਇਜ਼ ਮੋਸਟ ਆਫ ਦਾ ਪੇਸ਼ੈਂਟਸ ਸਰਜਰੀ ਤੱਕ ਨਹੀਂ ਪਹੁੰਚਦੇ ਮੋਸਟ ਆਫ ਦਾ ਪੇਸ਼ੈਂਟ ਨੂੰ ਦੱਸਿਆ ਜਾਂਦਾ ਕਿ ਰੇਨ ਨਾਲ ਹੀ ਖਤਮ ਹੋ ਜਾਏਗਾ ਜੋ ਕਿ ਗਲਤ ਧਾਰਨਾ ਹੈਗੀ ਹੈ ਬਿਕਾਜ਼ ਕਿਉਂਕਿ ਕਹਿੰਦੇ ਸੀਗੇ ਕਿ ਜਿਹੜੀ ਫੂਡ ਪਾਈਪ ਤੇ ਕੈਂਸਰ ਦੀ ਸਰਜਰੀ ਹੁੰਦੀ ਉਸ ਤੋਂ ਬਾਅਦ ਪੇਸ਼ੈਂਟ ਬਚਦਾ ਨਹੀਂ ਹੈ ਤੁਮੈ ਉਹੀ ਅੱਜ ਆਪਾਂ ਇਕੱਠੇ ਹੋਏ ਆ ਇਹ ਦੱਸਣ ਲਈ ਇੱਕ ਮੈਸੇਜ ਦੇਣ ਲਈ ਕਿ ਫੂਡ ਪਾਈਪ ਦਾ ਕੈਂਸਰ ਸਿਰਫ ਇਹ ਨਹੀਂ ਹੈਗੇ ਹੋਰ ਵੀ ਦੋ ਤਿੰਨ ਪੇਸ਼ੈਂਟ ਹੈਗੇ ਜਿਹੜੇ ਰਿਕਵਰੀ ਫੇਸ 'ਚ ਨੇ ਉਹ ਵੀ ਖਾ ਰਹੇ ਆ ਪ੍ਰੋਪਰ ਇਹਨਾਂ ਤੋਂ ਬਾਅਦ ਵੀ ਕੀਤੇ ਗਏ ਆ ਤਾਂ ਉਹ ਐਸਾ ਨਹੀਂ ਹੁੰਦਾ ਕਿ ਰਿਸਕ ਹੁੰਦਾ ਹੈ ਵੱਡੀ ਸਰਜਰੀ ਆ ਐਵਰੀ ਸਰਜਰੀ ਹੈਜ਼ ਅ ਰਿਸਕ ਬਟ ਐਵੇਂ ਨਹੀਂ ਹੁੰਦਾ ਕਿ ਰਿਕਵਰ ਨਹੀਂ ਕਰਦਾ ਕਦੇ ਮੂੰਹ ਨਹੀਂ ਖਾ ਨਹੀਂ ਪਾਂਦਾ ਇਹ ਸਭ ਦੇਖਣਾ ਲਿਵਿੰਗ ਪ੍ਰੂਫ ਹੈ ਇਹ ਸਭ ਪੋਸੀਬਲ ਹੈ ਦੁਰਬਿੰਦ ਨਾਲ ਤਾਂ ਮੈਂ ਕਹਾਂਗਾ ਬਹੁਤ ਜਲਦੀ ਰਿਕਵਰੀ ਹੋਣੀ ਹੈ ਪੇਸ਼ੈਂਟ ਬਹੁਤ ਅੱਛਾ ਹੁੰਦੀ ਕਿਉਂ ਹੈ ਤੇ ਇਹਦੇ ਮਤਲਬ ਕੀ ਇਹਦੇ ਤੋਂ ਬਚਿਆ ਕਿਸ ਤਰ੍ਹਾਂ ਜਾ ਸਕਦਾ ਹੈ ਸਰ ਓਵਰ ਆਲ ਜੇ ਕੈਂਸਰ ਦੀ ਗੱਲ ਕਰੋਗੇ ਕਿ ਕੈਂਸਰ ਕਿਉਂ ਵੱਧ ਰਿਹਾ ਇੱਕ ਰੀਜ਼ਨ ਮੈਂ ਇਹ ਨਹੀਂ ਕਹਾਂਗਾ ਕਿ ਕੈਂਸਰ ਵੱਧ ਰਿਹਾ ਮੈਂ ਕਹਿੰਦਾ ਕੈਂਸਰ ਜ਼ਿਆਦਾ ਫੜਿਆ ਵੀ ਜਾ ਰਿਹਾ ਹੁਣ ਡਾਇਗਨੋਸਟਿਕ ਫੈਸਿਲਿਟੀ ਬਹੁਤ ਹੈ ਸਾਡੀ ਸਿਟੀਆਂ ਸਿਟੀ ਸਕੈਨ ਐਮ ਆਰ ਆਈ ਕਿੰਨਾ ਕੁਛ ਹੈ ਹਰ ਇੱਕ ਹੁਣ ਪਿੰਡਾ ਜਾਓਗੇ ਅਲਟਰਾਸਾਉਂਡ ਸੋ ਦਾ ਪੁਆਇੰਟ ਇਜ਼ ਕਿ ਕੈਂਸਰ ਫੜਿਆ ਵੀ ਜਾ ਰਿਹਾ ਹੈ ਪਹਿਲਾਂ ਫੜਿਆ ਨਹੀਂ ਜਾਂਦਾ ਸੀ ਪਹਿਲਾਂ ਕਿ ਮੌਤ ਹੁੰਦੀ ਸੀ ਸਾਨੂੰ ਪਤਾ ਨਹੀਂ ਲੱਗਦਾ ਸੀ ਕਿਉਂ ਹੋਈ ਹੈ ਪੇਟ ਅਫਰਿਆ ਸੀਗਾ ਖਾਣਾ ਨਹੀਂ ਖਾਦਾ ਜਾ ਰਿਹਾ ਸੀ ਡਾਇਗਨੋਸ ਨਹੀਂ ਹੋ ਰਿਹਾ ਸੀ ਹੁਣ ਡਾਇਗਨੋਸ ਬਹੁਤ ਹੁੰਦਾ ਸੈਕੰਡ ਪੋਲਿਊਸ਼ਨ এনवायरमेंटਲ ਪੋਲਿਊਸ਼ਨ ਬਹੁਤ ਜ਼ਿਆਦਾ ਹੈ ਕਿਸੇ ਵੀ ਚੀਜ਼ 'ਚ ਅਸੀਂ ਖਾਂਦੇ ਆ ਉਸ 'ਚ ਸਭ ਕੁਝ ਮਿਲਾਵਾ ਟਗੀ ਹੈ ਕੁਝ ਵੀ ਪਿਓਰਿਟੀ ਰਹੀ ਨਹੀਂ ਹੈ ਤੁਸੀਂ ਮੈਂ ਸਭ ਉਹਦੇ ਨਾਲ ਇਮਿਊਨ ਨਹੀਂ ਹੈਗੇ ਸਮੋਕਿੰਗ ਅਲਕੋਹਲ ਹੈਬਿਟਸ ਇਹ ਸਾਰੇ ਰੀਜ਼ਨ ਨੇ ਕੈਂਸਰ ਦੇ ਕੈਂਸਰ ਦੀ ਜਿਹੜੀ ਰਿਕਵਰੀ ਆ ਉਹਦਾ ਸਕਸੈਸ ਰੇਟ ਵਧਿਆ ਹੈ ਜੇ ਅਸੀਂ ਸਟੈਂਡਰਡਾਈਜ਼ਡ ਪ੍ਰੋਟੋਕਾਲ ਨਾਲ ਕੰਮ ਕਰਾਂਗੇ ਤੇ ਡੈਫੀਨਿਟਲੀ ਵਧੇਗਾ ਜੇ ਅਸੀਂ ਸਟੈਂਡਰਡਾਈਜ਼ਡ ਪ੍ਰੋਟੋਕਾਲ ਨਾਲ ਕੰਮ ਨਹੀਂ ਕਰਾਂਗੇ ਫਿਰ ਨਹੀਂ ਹੁੰਦਾ ਮੈਂ ਇਹ ਵਾਲੀ ਸਰਜਰੀਜ਼ ਮੈਂ ਜਦੋਂ ਸਟੂਡੈਂਟ ਸੀਗਾ ਇੱਥੇ ਜਦੋਂ ਮੈਂ ਵੇਖੀਆਂ ਐਂਡ ਮੈਂ ਦੇਖਿਆ ਸੀਗਾ ਕਿ ਪੇਸ਼ੈਂਟ ਰਿਕਵਰ ਨਹੀਂ ਕਰਦੇ ਸੀ ਉਹੀ ਧਾਰਨਾ ਮੇਰੀ ਵੀ ਸੀਗੀ ਤੁਹਾਡੇ ਵਾਂਗੂ ਜਦੋਂ ਮੈਂ ਬੰਬੇ ਗਿਆ ਟਾਟਾ ਮੂਰੀਅਲ ਚ ਰੋਜ਼ ਸਰਜਰੀਆਂ ਦੇਖ ਰਹੀ ਸੀ ਸੇਮ ਤੇ ਮੈਨੂੰ ਪਤਾ ਲੱਗਿਆ ਅਸੀਂ ਤਾਂ ਗਲਤ ਸੋਚ ਰਹੇ ਸੀਗੇ ਪੇਸ਼ੈਂਟ ਦਾ ਰਿਕਵਰ ਕਰਦਾ ਐਵੇਂ ਨਹੀਂ ਮਤਲਬ ਤੁਸੀਂ ਕਹਿ ਸਕਦੇ ਹੋ ਵੀ ਡਰਨ ਵਾਲੀ ਕੋਈ ਗੱਲ ਨਹੀਂ ਹੈ ਰਿਕਵਰ ਹੋ ਸਕਦਾ ਪੇਸ਼ੈਂਟ ਬਿਲਕੁਲ ਬਿਲਕੁਲ ਤੁਹਾਡੇ ਸਾਹਮਣੇ ਹੈ ਇਹ ਤੁਸੀਂ ਅਸੀਂ ਐਵੇਂ ਝੂਠ ਤਾਂ ਬੋਲ ਨਹੀਂ ਰਹੇ ਤੁਹਾਡੇ ਸਾਹਮਣੇ ਹੈ ਕਿ ਇਹ ਸਭ ਰਿਕਵਰ ਹੋ ਰਹੇ ਆ ਖਾਰੇ ਆ ਮੂਹਰੇ ਹੀ ਖਾਰੇ ਆ ਐਂਡ ਸਭ ਕੁਝ ਆਪਣਾ ਕੰਮ ਵੀ ਕਰ ਰਹੇ ਡੇਲੀ ਰੁਟੀਨ ਦਾ ਕੰਮ ਵੀ ਕਰ ਸਕਦੇ ਪਰ ਕੈਂਸਰ ਦੀ ਸਟੇਜ ਹੁੰਦੀ ਹੈ ਫਸਟ ਸੈਕਿੰਡ ਥਰਡ ਕੀ ਕਹਿੰਦੇ ਕੈਂਸਰ ਦੀ ਚਾਰ ਸਟੇਜ ਹੁੰਦੀ ਹੈ 1 2 3 4 ਬਟ ਕੈਂਸਰ ਦੀ ਸਟੇਜ ਇੰਨੀ ਜ਼ਿਆਦਾ ਇੰਪੋਰਟੈਂਸ ਹੁਣ ਨਹੀਂ ਰੱਖਦੀ ਹੈ ਸਾਡੀ ਤਰਨਾ ਯਾਰ ਮੇਰੇ ਕੋਲ ਪੇਸ਼ੈਂਟ ਆਇਆ ਤੀਜੀ ਸਟੇਜ ਕੈਂਸਰ ਹੈ ਤੀਜੀ ਸਟੇਜ ਹੈ ਠੀਕ ਹੈ ਕੋਈ ਚੌਥੀ ਸਟੇਜ ਹੈ ਮੈਡਮ ਦੀ ਚੌਥੀ ਸਟੇਜ ਸੀਗੀ ਬਟ ਇਹਨਾਂ ਦੀ ਬਿਮਾਰੀ ਵਾਪਸ ਆਣ ਦੇ ਚਾਂਸ ਬਹੁਤ ਘੱਟ ਨੇ ਇਹਨਾਂ ਦੀ ਕਿਉਰੇਟਿਵ ਇੰਟੈਂਟ ਜ਼ਿਆਦਾ ਹੈ ਇਹਦਾ ਪਤਾ ਹੋਣਾ ਤਾਂ ਹੈ ਜੇ ਤੁਸੀਂ ਐਵੇਂ ਕਿਸੇ ਤੋਂ ਪੁੱਛੋਗੇ ਉਹ ਤੁਹਾਨੂੰ ਕਵਾਂਗਾ ਕਿ ਸਰ ਆ ਚੌਥੀ ਸਟੇਜ ਦਾ ਕੈਂਸਰ ਹੈ ਤੁਸੀਂ ਕਹੋਗੇ ਕੁਝ ਨਾ ਕਰੋ ਸੇਵਾ ਤੋਂ ਇਹੀ ਹੋਏਗਾ ਨਾ ਥੌਟ ਪ੍ਰੋਸੈਸ ਬਟ ਮੈਂ ਇਹਨਾਂ ਨੂੰ ਸਮਝਾਇਆ ਬਿਕੋਜ਼ ਆਈ ਨੋ ਦਿਸ ਇਸੇ ਲਈ ਮੈਂ ਦੱਸ ਪਾਇਆ ਕਿ ਪੇਟ ਦੇ ਵਿੱਚ ਫੈਲਿਆ ਹੈ ਕੋਈ ਗੱਲ ਨਹੀਂ ਹੈ ਬਟ ਜੇ ਉਹਦੀ ਸ਼ਕਤੀ ਤੁਸੀਂ ਜੀਓਗੇ ਔਰ ਤੁਸੀਂ ਲੰਬਾ ਜੀਓਗੇ। ਤਾਂ ਇਹਨਾਂ ਦੀ ਬਿਮਾਰੀ ਤੇ ਸ਼ਕਤੀ ਘੱਟ ਸੀਗੀ ਇਹ ਸਮਝਣਾ ਜ਼ਰੂਰੀ ਹੈ। ਐਗਰੈਸਿਵਨੈਸ ਬਾਇਓਲੋਜੀ ਇਜ਼ ਇੰਪੋਰਟੈਂਟ 1 2 3 4 ਕਿਸੇ ਕਿਸੇ ਕੈਂਸਰ 'ਚ ਇੰਪੈਕਟ ਦਿੰਦਾ ਹਰੇਕ ਕੈਂਸਰ 'ਚ ਨਹੀਂ। ਠੀਕ ਹੈ ਸਰ। ਜੀ ਸਰ ਆਪਣਾ ਨਾਮ ਦੱਸਦੇ। ਆਪਣਾ ਨਾਮ ਦੱਸ ਕੇ ਤੇ ਤੁਸੀਂ ਇੱਥੇ ਆਏ ਹੋ ਤੁਹਾਨੂੰ ਕਿਹਦਾ ਦਾ ਟ੍ਰੀਟਮੈਂਟ ਮਿਲਿਆ ਤੇ ਕੀ ਕਹਿਣਾ ਚਾਹੋ ਕੁਝ ਆਸ। ਕੋਈ ਨਹੀਂ ਕਰੋ। ਜੀ ਰਣਾ ਦੇ ਦਾਖਾ ਹੈਗਾ ਜੀ। ਮੈਂ ਪਟਾਲੇ ਦੇ ਲਾਗੇ ਰਹਿਣ ਵਾਲਾ ਜੀ। ਮੈਨੂੰ ਮੈਂ ਆਪਣੇ ਨਾ ਗਦਾਖਪੁਰ ਚੈੱਕ ਕਰਾਇਆ ਫਿਰ ਉੱਥੋਂ ਮੈਨੂੰ ਪਤਾ ਲੱਗਾ ਤੇ ਜਿੱਦਾਂ ਜਿੱਦਾਂ ਮੈਂ ਸਾਰੇ ਮਤਲਬ ਕੈਂਸਰ ਆ ਤੈਨੂੰ ਤੇ ਉਹ ਉਹ ਹਸਾਬ ਨਾਲ ਫਿਰ ਚੱਲਿਆ ਫਿਰ ਡਾਕਟਰ ਸਤਾਸ਼ ਮਾਦੰਦਾ ਸਾਨੂੰ ਪਤਾ ਲੱਗਾ ਇਹਨਾਂ ਨੇ ਬਹੁਤ ਵਧੀਆ ਗਾਈਡ ਕੀਤਾ ਜਦੋਂ ਇਹਨਾਂ ਕੋ ਆਏ ਫਿਰ ਇਹਨਾਂ ਟੈਸਟ ਕੀਤਾ ਤੇ ਵਾਕਿਆ ਮੈਨੂੰ ਕੈਂਸਰ ਹੀ ਫੂਡ ਪੈਪ ਚ ਫਿਰ ਇਹਨਾਂ ਨੇ ਪਹਿਲਾਂ ਉਹ ਕਿੰਨਾ ਲੁਆਈਆਂ ਕਿੰਨਾ ਤੋਂ ਬਾਅਦ ਫਿਰ ਇਹਨਾਂ ਵੀ ਟੈਂਪ ਆ ਕੇ ਤੇ ਫਿਰ ਮੇਰਾ ਆਪਰੇਸ਼ਨ ਕੀਤਾ ਜੋ ਕਿ ਆਪਰੇਸ਼ਨ ਬਹੁਤ ਕਾਮਯਾਬ ਹੋਇਆ ਵਾ ਤੇ ਇਹਨਾ ਹੌਸਲਾ ਮੈਨੂੰ ਬਹੁਤ ਦਿੱਤਾ ਵੀ ਦੰਦ ਦੀ ਦਰਨੀ ਇਹਦਾ ਲਾਜ ਹੈਗਾ ਵਾ ਪਰ ਲੋਕੀ ਕਹਿੰਦੇ ਵੀ ਲੋਕਿਆਂ ਨੂੰ ਡਰਾਉਂਦੇ ਵੀ ਨਹੀਂ ਪ੍ਰੇਰਿਤ ਨਹੀਂ ਕਰਨਾ ਉਹ ਜੇ ਆਪ ਡਾਕਟਰ ਸਾਹਿਬ ਨੇ ਉਹ ਤਾਂ ਹੌਸਲਾ ਦਿੱਤਾ ਤੇ ਉਪਰੇਰ ਕੀਤਾ ਪ੍ਰੇਰਿਤ ਤੋਂ ਬਾਅਦ ਫਿਰ ਠੀਕ ਮੈਂ ਹੋਇਆ ਤੇ 10 ਦਿਨ ਬਾਅਦ ਮੈਂ ਆਪਣਾ ਟੀਂ ਚ ਜਿੱਦਾ ਅੱਗੇ ਰੋਟੀ ਖਾਂਦਾ ਜਿੱਦਾ ਮੈਂ ਫਿਰ ਰੋਟੀ ਖਾਂਦਾ ਹੁਣ ਮੈਂ ਬਿਲਕੁਲ ਸਹੀ ਹਾਂ ਸਟੇਟ ਅ ਪਹਿਲੇ ਹਸਪਤਾਲ ਤੇ ਗਏਗੇ ਉਹਨਾਂ ਨੇ ਤੁਹਾਨੂੰ ਕੀ ਦੱਸਿਆ ਪਹਿਲਾਂ ਉਹ ਮੈਂ ਇੱਥੇ ਆਇਆ ਪਹਿਲਾਂ ਹੀ ਮਰਤੂ ਕਾਨੋਨ ਐਸਲੀ ਬਿਲਕੁਲ ਓਕੇ ਤੁਸੀਂ ਹਾਂਜੀ ਬਿਲਕੁਲ ਓਕੇ ਹੈ ਤੇ ਪ੍ਰੋਬਲਮ ਤੇ ਨਹੀਂ ਹੈਗੀ ਜੀ ਤੁਹਾਨੂੰ ਹਾਂਜੀ ਕੋਈ ਪ੍ਰੋਬਲਮ ਤੇ ਨਹੀਂ ਹੈ ਨਹੀਂ ਹੁਣ ਕੋਈ ਪ੍ਰੋਬਲਮ ਨਹੀਂ ਕੀ ਕਹਿਣਾ ਚਾਹੋਗੇ ਡਾਕਟਰ ਸਾਹਿਬ ਬਾਰੇ ਡਾਕਟਰ ਸਾਹਿਬ ਬਹੁਤ ਵਧੀਆ ਸੁਣਾਣਾ ਜੀ ਇਹਨਾਂ ਨੇ ਮੈਨੂੰ ਬਹੁਤ ਵਧੀਆ ਗਾਈਡ ਕੀਤਾ ਹੌਸਲਾ ਦਿੱਤਾ ਵੀ ਬਿਮਾਰੀ ਦਾ ਤੁਸੀਂ ਨਾ ਹੀ ਨਹੀਂ ਲੈਣਾ ਆਪਣੇ ਦਿਮਾਗ ਚ ਬਿਮਾਰੀ ਕਾਢ ਹੀ ਜਿੰਨੀ ਦਾ ਸਭ ਕੋ ਇਲਾਜ ਹੈਗਾ ਠੀਕ ਜੀ ਇਹ ਕਰਕੇ ਸਾਨੂੰ ਫਿਰ ਹੌਂਸਲਾ ਹੋ ਜਾਂਦਾ ਵਾ ਇਸੋ ਡਾਕਟਰ ਸਾਹਿਬ ਕਹਿ ਦਿੰਦੇ ਵੀ ਇਹਦਾ ਇਲਾਜ ਹੈਗਾ ਉਹ ਬੰਦਾ ਵੈਸੇ ਹੀ ਉਦੋਂ ਠੀਕ ਹੋ ਜਾਂਦਾ ਅੰਦਾਜ਼ੇ ਹੂੰ ਤੁਸੀਂ ਬਿਲਕੁਲ ਠੀਕ ਹੋ ਹਾਂਜੀ ਬਿਲਕੁਲ ਠੀਕ ਕਿ ਕਿਹੜੇ ਹਸਪੀਟਲ ਚ ਤੁਸੀਂ ਅੱਜ ਪ੍ਰੋਬਲਮ ਸੀ ਤੁਹਾਨੂੰ ਸੀ ਕਿੱਥੋਂ ਤੁਸੀਂ ਆਪਣਾ ਟਰੀਟਮੈਂਟ ਕਰਾਇਆ ਮੇਰਾ ਨਾਮ ਕਮਲਜੀਤ ਕੌਰ ਆ ਮੈਂ ਬੇਸਿਕਲੀ ਲੁਧਿਆਣੇ ਤੋਂ ਆ ਇੱਥੇ ਮੇਰੇ ਪੇਕੇ ਆ ਅੰਮ੍ਰਿਤਸਰ ਚ ਤਾਂ ਮੈਂ ਵੈਸੇ ਪਹਿਲਾਂ ਇੱਥੇ ਆਪਣਾ ਯੂਟਰਸ ਦਾ ਆਪਰੇਟ ਕਰਾਇਆ ਸੀ ਢਾਲੀਵਾਲ ਹਸਪੀਟਲ ਚ ਤੇ ਉੱਥੋਂ ਮੈਨੂੰ ਪਤਾ ਲੱਗਿਆ ਉਹਦੇ ਵਿੱਚ ਮੇਰੀ ਜਿਹੜੀ ਬਾਇਓਪਸੀ ਆਈ ਜਿਹੜੀ ਮੇਰੀ ਰਿਪੋਰਟ ਆਈ ਉਹਦੇ ਵਿੱਚ ਥੋੜੀ ਡਾਊਟਫੁਲ ਸੀ ਜਿਹੜੀ ਰਿਪੋਰਟ ਸੀ ਤਾਂ ਮੈਨੂੰ ਉੱਥੋਂ ਉਹਨਾਂ ਨੇ ਕਿਹਾ ਕਿ ਤੁਸੀਂ ਕਿਸੇ ਓਨਕੋਲੋਜਿਸਟ ਕੋਲ ਜਾਓ ਤੇ ਜੇ ਮੈਂ ਸੱਚੀ ਦੱਸਾਂ ਮੈਨੂੰ ਪਤਾ ਹੀ ਨਹੀਂ ਸੀ ਕਿ ਓਨਕੋਲੋਜਿਸਟ ਹੁੰਦੇ ਕੌਣ ਫਿਰ ਜਦੋਂ ਮੈਂ ਗੂਗਲ ਕੀਤਾ ਸਰਚ ਕੀਤਾ ਤੇ ਮੈਨੂੰ ਪਤਾ ਲੱਗਾ ਕਿ ਕੈਂਸਰ ਸਪੈਸ਼ਲਿਸਟ ਹੁੰਦੇ ਆ ਇੱਕ ਪਲ ਹੀ ਮੇਰੇ ਮਨ ਵਿੱਚ ਜ਼ਰੂਰ ਆਇਆ ਸੀ ਵੀ ਮੈਨੂੰ ਕਿਵੇਂ ਇਹ ਹੋ ਗਿਆ ਫਿਰ ਮੈਂ ਸਰਚ ਕੀਤਾ ਮੈਨੂੰ ਇਹ ਵੀ ਨਹੀਂ ਪਤਾ ਸੀ ਕਿ ਅੰਮ੍ਰਿਤਸਰ ਵਿੱਚ ਹੁਣ ਮੈਂ ਜਾਵਾ ਕਿੱਥੇ ਮੈਂ ਕਿ ਕਿਹੜੇ ਡਾਕਟਰ ਕੋਲ ਜਦੋਂ ਮੈਂ ਗੂਗਲ ਕੀਤਾ ਤਾਂ ਸਰਦਾ ਨਾਮ ਹੀ ਸਭ ਤੋਂ ਪਹਿਲਾਂ ਆਇਆ ਮੈਂ ਰਿਵਿਊ ਵਗੈਰਾ ਦੇਖੇ ਅਸੀਂ ਉਸੇ ਵੇਲੇ ਮੈਂ ਤੇ ਮੇਰੇ ਹਸਬੰਡ ਮਤਲਬ ਅਮਨਦੀਪ ਹਸਪੀਟਲ ਆਏ ਸਾਨੂੰ ਮਿਲੇ ਸਾਨੂੰ ਨੇ ਮਤਲਬ ਕਿ ਇੱਕ ਦੋ ਟੈਸਟ ਵਗੈਰਾ ਲਿਖੇ ਪਤਾ ਨਹੀਂ ਮੈਨੂੰ ਸ਼ਾਇਦ ਕੁਝ ਵੀ ਇਦਾਂ ਨਹੀਂ ਲੱਗਾ ਕਿ ਮੈਂ ਮੈਨੂੰ ਕੈਂਸਰ ਆ ਜਾਂ ਕੁਝ ਇਸ ਤਰ੍ਹਾਂ ਆ ਸਰ ਨੇ ਸ਼ਾਇਦ ਗੱਲ ਹੀ ਇਸ ਤਰ੍ਹਾਂ ਕੀਤੀ ਪਹਿਲੀ ਵਾਰ ਜਿਵੇਂ ਨੂੰ ਵੀ ਤੇ ਮੇਰੇ ਹਸਬੰਡ ਨੂੰ ਵੀ ਬਸ ਜੋ ਜਿਵੇਂ ਸਰ ਨੇ ਕਿਹਾ ਸੀ ਉਸੇ ਤਰ੍ਹਾਂ ਜਿਹੜੇ ਟੈਸਟ ਕਏ ਜਿ ਉਸੇ ਤਰ੍ਹਾਂ ਅਸੀਂ ਕਰਦੇ ਰਹੇ ਬਾਕੀ ਫਿਰ ਉਹਨਾਂ ਨੇ ਕਿਹਾ ਕਿ ਸਰਜਰੀ ਹੋਏਗੀ ਤਾਂ 1 ਮਹੀਨੇ ਬਾਅਦ ਹੀ ਮੇਰਾ ਪਹਿਲਾ ਆਪਰੇਟ ਹੋਇਆ ਸੀ ਉਸ ਤੋਂ ਬਾਅਦ 1 ਮਹੀਨੇ ਬਾਅਦ ਹੀ ਮੇਰਾ ਸਰ ਨੇ ਕਿਹਾ ਕੋਈ ਘਬਰਾਉਣ ਵਾਲੀ ਗੱਲ ਨਹੀਂ ਆ ਤਾਂ 1 ਮਹੀਨੇ ਬਾਅਦ ਹੀ ਮੇਰੀ ਸਰਜਰੀ ਹੋਈ ਹੈ ਤੇ ਹੁਣ ਮੈਂ ਇੱਥੇ ਬੈਠੀ ਆ ਠੀਕ ਆ ਬਿਲਕੁਲ ਠੀਕ ਹੈ ਠੀਕ ਆ